ਮੈਂ ਤਾਂ ਪਹਿਲਾਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਆਏ ਹੋ, ਜੈਸੇ ਸੰਧੂ ਸਾਹਿਬ ਨੇ ਕਿਹਾ, ਔਰ ਆ ਕੇ ਬੜੇ ਪੇਸ਼ੈਂਟਲੀ, ਬੜੀ ਤੁਸੀਂ ਸਾਰੀਆਂ ਗੱਲਾਂ ਜਿਹੜੀਆਂ ਇਹਨਾਂ ਨੇ ਦੱਸੀਆਂ, ਉਹ ਕੀਤੀਆਂ ਨੇ। ਮੈਂ ਤਾਂ ਸਿਰਫ ਸਮਝਣਾ ਚਾਹੁੰਦਾ ਸੀ ਕਿ ਤੁਸੀਂ, ਸਮਝਣਾ ਦੀ ਲੋੜ ਨਹੀਂ, ਸਭ ਕੁਝ ਸਾਨੂੰ ਪਤਾ ਹੈ, ਬਟ ਤੁਹਾਡੀ ਹੁਣ ਕੋਈ ਹੋਰ ਗੱਲ ਜਿਹੜੀ ਹੋਏ, I would like ਕਿ ਤੁਸੀਂ ਆਪਣੇ ਤੌਰ ਤੇ ਅਗਰ ਸਾਨੂੰ ਦੱਸ ਦਿਓ, ਫਿਰ ਮੈਂ ਚਾਹੁੰਦਾ ਕਿ ਹਰ ਤਰੀਕੇ ਨਾਲ ਆਪਾਂ ਜੋ ਕਿਸਾਨੀ ਦਾ ਕੋਈ ਉਹਨਾਂ ਦੇ ਵਿੱਚ ਰੋਸ ਹੈ ਜਾਂ ਉਹਨਾਂ ਨੂੰ ਕੋਈ ਧੱਕਾ ਹੋਇਆ ਉਹਨਾਂ ਦੇ ਨਾਲ, ਉਹਨੂੰ ਆਪਾਂ ਕਲੀਅਰ ਕਰੀਏ ਇਸ ਗੱਲ ਨੂੰ। ਇਹ ਬਿਲਕੁਲ ਨਹੀਂ ਮੈਂ ਚਾਹੁੰਦਾ ਕਿ ਕਿਸੇ ਦਾ, ਆਪਾਂ ਸਾਰੇ ਕਿਸਾਨ ਹਾਂ, ਜਿਹੜੇ ਉਰੇ ਬੈਠੇ ਆ ਸਾਰੇ ਕਿਸਾਨ ਹੈ, ਜੋ ਤੁਸੀਂ ਸਾਹਮਣੇ ਬੈਠੇ ਹੋ ਉਹ ਵੀ ਕਿਸਾਨ ਨੇ। ਸਾਨੂੰ ਸਭ ਕੁਝ ਪਤਾ ਹੀ ਹੈ ਕਿ ਕਿਸ ਤਰੀਕੇ ਨਾਲ ਹੋਇਆ। ਜੋ ਪਾਰਲੀਮੈਂਟ ਦੇ ਵਿੱਚ ਬਿੱਲ ਲਿਆਏ ਸੀ, ਉਹ ਨਾ ਪਾਰਲੀਮੈਂਟ ਦੇ ਵਿੱਚ ਡਿਬੇਟ ਹੋਈ, ਨਾ ਡਿਬੇਟ ਉਹਨਾਂ ਨੇ ਆਉਣ ਦਿੱਤਾ, ਧੱਕੇ ਨਾਲ ਹੀ ਮੈਜੋਰਿਟੀ ਦੇ ਨਾਲ ਪਾਸ ਕਰਕੇ ਪਾਸੇ ਮਾਰਿਆ। ਸਾਨੂੰ ਫਿਰ ਅੰਡਰ 254 ਐਕਟ, 254(2) ਜਿਹੜਾ ਹੈ, ਉਹਦੇ ਸਾਨੂੰ ਇੱਥੇ ਆਪਣੇ ਐਕਟ ਬਣਾਉਣੇ ਪਏ ਉਹਨੂੰ ਨਿਊਟਰਲਾਈਜ਼ ਕਰਨ ਵਾਸਤੇ। ਔਰ ਉੱਥੇ ਹੀ ਹੁਣ ਆਪਾਂ ਪਹੁੰਚੇ ਹੋਏ ਹਾਂ ਉਸ ਗੱਲ ਤੇ ਕਿ ਗਵਰਨਮੈਂਟ ਆਫ ਇੰਡੀਆ ਨਹੀਂ ਮੰਨਦੀ, ਅਸੀਂ ਵੀ ਨਹੀਂ ਮੰਨਦੇ। ਅਸੀਂ ਇੱਥੇ ਅੜਿਆ ਹੋਇਆ ਕੰਮ, ਕਿਉਂਕਿ ਮੈਨੂੰ ਪਤਾ ਹੈ ਔਰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਗਰ ਅਸੀਂ ਇਹ ਗੱਲ ਹੋ ਜੇ, ਹੁਣੀ ਮੈਂ ਜ਼ੀ ਟੈਲੀਵਿਜ਼ਨ ਦਾ ਨਵਾਂ ਉਹਨਾਂ ਦੇ ਦਫ਼ਤਰ ਉੱਥੇ ਬੋਲ ਕੇ ਆਇਆ, ਇਹੀ ਗੱਲ ਕਹੀ ਸੀ ਮੈਂ ਉੱਥੇ ਕਿ ਅਗਰ ਇਹ MSP ਚਲੀ ਜਾਏ ਜਾਂ ਜੋ ਇਹ ਪ੍ਰੋਜੈਕਟ ਕਰਨਾ ਚਾਹੁੰਦੇ ਨੇ ਸਾਡੇ ਵਾਸਤੇ ਦਿੱਲੀ ਵਾਲੇ, ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ, ਬੜੇ ਘੱਟ ਲੋਕਾਂ ਨੂੰ ਪਤਾ ਹੈ, because ਆਪਣੇ ਜਿਹੜਾ MSP system ਹੈ, ਆੜ੍ਹਤੀਆ ਸਿਸਟਮ ਹੈ, ਸਿਰਫ ਆਪਣੇ ਦੋ ਤਿੰਨ ਸੂਬਿਆਂ ਦੇ ਵਿੱਚ ਹੈ, ਨੀਚੇ ਨੀਚੇ ਦੱਖਣ ਪੰਜਾਬ ਜਾਂ ਹਿੰਦੁਸਤਾਨ ਜਾਂ ਪੱਛਮ ਜਾਂ ਪੂਰਬ ਦੇ ਵਿੱਚ ਇਹ ਹੈ ਨਹੀਂ। ਇਹ ਜ਼ਿਆਦਾ ਆਪਣੇ ਦੋ ਚਾਰ ਸਟੇਟਾਂ ਦੇ ਵਿੱਚ ਇਹ ਜਿਹੜਾ ਕੁਛ ਹੈ। ਔਰ ਇੱਥੇ ਤਾਂ ਹੀ ਇਹਨਾਂ ਨੂੰ ਸ਼ਾਇਦ ਸਮਝ ਨਹੀਂ ਕਿ ਇਹ ਗੱਲ ਕੀ ਹੈ। ਹੁਣ ਮੈਂ ਉੱਥੇ ਕਹਿ ਰਿਹਾ ਸੀ ਉੱਥੇ ਇਹਨੂੰ ਕਿ ਤੁਸੀਂ ਆਏ ਹੋ ਦਿੱਲੀਓਂ, ਮੈਂ ਕਿਹਾ ਤੁਸੀਂ ਸਾਡੇ ਕਾਰਪੋਰੇਟ ਹਾਊਸ ਹੋ, ਤੁਸੀਂ ਅਗਰ ਰਾਤ ਨੂੰ 75% ਮੇਰੇ ਕਿਸਾਨ 5 ਕਿੱਲੇ ਤੋਂ ਘੱਟ ਨੇ, ਉਹਦੇ ਚੋਂ ਅੱਧੇ ਤਕਰੀਬਨ 2.5 ਕਿੱਲੇ ਦੇ ਕਰੀਬ ਨੇ, ਔਰ ਤੁਸੀਂ ਉਹਨੇ ਰਾਤ ਨੂੰ ਕੋਈ ਉਹਦੀ ਬੇਟੀ ਬਿਮਾਰ ਹੋ ਜਾਏ, ਕੋਈ ਹੋਰ ਪ੍ਰੋਬਲਮ ਹੋ ਜਾਏ, ਕਿ ਉਹ ਜਾਣਾ ਚਾਹੁੰਦਾ ਹੈ, ਉਹ ਜਾ ਕੇ ਆੜ੍ਹਤੀਏ ਤੋਂ ਆਪਣੇ ਉਠਾ ਕੇ ਪੈਸੇ ਲੈ ਲੂਗਾ। ਤੁਸੀਂ ਕਿੱਥੇ ਮਿਲੋਗੇ ਤੁਹਾਨੂੰ ਦਿੱਲੀ 'ਚ? ਤੁਸੀਂ ਕਾਰਪੋਰੇਟ ਹਾਊਸ ਹੋ, you in Delhi, ਤੁਹਾਡਾ ਮੈਨੇਜਰ ਕਿਤੇ ਉਹ ਸੁੱਤਾ ਪਿਆ ਹੋਊ ਜਾਂ ਪਤਾ ਨਹੀਂ ਕਿੱਥੇ ਹੋਊਗਾ। ਤੋ ਇਹ ਇੱਕ ਜਿਹੜੀ ਇੱਕ ਕਿਸਮ ਦੀ 100 ਸਾਲ ਤੋਂ ਚਲੀ ਆਈ ਇੱਕ ਰਵਾਇਤ ਹੈ, ਇੱਕ ਸਿਸਟਮ ਹੈ, ਉਹ ਤੋੜਨ ਦਾ ਮਤਲਬ ਜ਼ਰਾ ਸਮਝਾਓ ਸਾਨੂੰ। ਨੋਬਡੀ, ਕੋਈ ਇਹਨਾਂ ਨੂੰ ਤੁਸੀਂ ਗੱਲ ਹੀ ਨਹੀਂ ਕਰ ਸਕਦੇ, ਇਹਨਾਂ ਨੂੰ ਆਪ ਹੀ ਨਹੀਂ ਸਮਝ। ਤੁਸੀਂ ਤਾਂ ਗਏ ਹੋ, ਤੁਸੀਂ ਮਿਲੇ ਹੋ, ਕਿੰਨੀ ਤੁਹਾਡੀ ਗੱਲ ਸੁਣੀ ਉਹਨਾਂ ਨੇ ਜਾਂ ਸਮਝੀ? ਇਹੀ ਮੈਂ ਕਹਿ ਰਿਹਾ ਕਿ ਇਹ ਇਹਨਾਂ ਨੂੰ ਆਈਡੀਆ ਨਹੀਂ ਕਿ ਇੱਥੇ ਕੀ ਹੈ। ਮਹਾਰਾਸ਼ਟਰ 'ਚ ਨਾ ਪਤਾ ਨਹੀਂ ਉਹਨਾਂ ਦਾ ਆੜ੍ਹਤੀਆ ਸਿਸਟਮ ਹੈ ਜਾਂ ਨਹੀਂ, ਜੋ ਉੱਥੇ ਰੇਲਵੇ ਮਿਨਿਸਟਰ ਨੇ ਜਾਂ ਕਿਸੇ ਹੋਰ ਦਾ ਕਿਤੇ ਹੋਰ ਕੀ ਸਿਸਟਮ ਹੈ, ਲੇਕਿਨ ਸਾਨੂੰ ਆਪਣੇ ਪੰਜਾਬ ਦਾ ਸਿਸਟਮ ਦਾ ਪਤਾ ਹੈ। ਐਂਡ ਇਹ ਜ਼ਰੂਰੀ ਹੈ ਕਿ ਸਾਨੂੰ ਤੁਸੀਂ ਜੋ ਚੱਲਦੇ ਆਇਆ ਉਹਨੂੰ ਤੁਸੀਂ ਵਿਘਨ ਨਾ ਪਾਓ ਉਹਦੇ ਵਿੱਚ, ਉਸ ਕੰਮ ਨੂੰ ਚੱਲਣ ਦਿਓ, ਤਾਂ ਕਿ ਅੰਤ ਵਿੱਚ ਜੋ ਪ੍ਰੋਬਲਮਸ ਨੇ ਉਹ ਸਾਡੇ ਗਰੀਬ ਕਿਸਾਨੀ ਦੀ ਪ੍ਰੋਬਲਮਸ ਨੇ। ਇਹ ਜਾਖੜ ਸਾਹਿਬ ਦੀ, ਮੇਰੀ ਜਾਂ ਬਾਜਵਾ ਸਾਹਿਬ ਦੀ ਪ੍ਰੋਬਲਮ ਨਹੀਂ। ਮੈਂ ਤਾਂ ਉਸ ਨੂੰ ਜਾ ਕੇ ਰਾਤ ਨੂੰ ਟੈਲੀਫੋਨ ਕਰ ਸਕਦਾ ਕਿ ਉੱਠ ਭਾਈ, ਸਾਡਾ ਇਹ ਕੁਝ ਕਰੇ। ਪਰ ਸਾਰਾ ਹੀ ਕਿਸਾਨੀ ਤਾਂ ਸਾਡੀ ਗਰੀਬ ਕਿਸਾਨੀ ਆ, ਕਿੱਥੇ ਭਾਲੂਗੀ ਉਹ ਕੋਈ ਕਾਰਪੋਰੇਟ ਹਾਊਸ ਨੂੰ? ਅੰਬਾਨੀ ਹੋਏ, ਅਡਵਾਨੀ ਹੋਏ ਜਾਂ ਜਿਹੜੇ ਵੀ ਹੋਣ, ਉਹਨਾਂ ਨੂੰ ਕਿੱਥੋਂ ਭਾਲੋਗੇ ਤੁਸੀਂ? ਤਾਂ ਇਹ ਸਿਸਟਮ ਇਹ ਸਮਝਦੇ ਨਹੀਂ ਇਸ ਗੱਲ ਨੂੰ। ਐਂਡ ਇਹ ਜ਼ਰੂਰੀ ਹੈ ਸਾਡੇ ਵਾਸਤੇ ਕਿ ਆਪਾਂ ਉਹਨਾਂ ਨੂੰ ਸਮਝਾਈਏ। ਮੇਰਾ ਖਿਆਲ ਹੁਣ ਸਮਝ ਗਏ ਨੇ। ਹੁਣ ਮੈਨੂੰ ਜੋ ਪਤਾ ਲੱਗ ਰਿਹਾ ਕਿ ਦਿੱਲੀ ਦੇ ਵਿੱਚ ਬਹੁਤ ਮੀਟਿੰਗਾਂ ਹੋ ਰਹੀਆਂ ਨੇ ਕਿ ਇਹਦਾ ਹੱਲ ਕੀ ਕੱਢੀਏ। ਕੱਢਣ ਦੇ ਉਹਨਾਂ ਨੂੰ, ਕੱਲ੍ਹ ਤੱਕ ਕੱਢਣਗੇ ਹੀ, ਕਿਉਂਕਿ ਨਹੀਂ ਤਾਂ ਇਹ ਪ੍ਰੋਬਲਮਸ ਜਿਹੜੀਆਂ ਸਾਡੀਆਂ ਨੇ, ਇਹ ਆਊਟ ਆਫ ਕੰਟਰੋਲ ਜਾ ਸਕਦੀਆਂ ਨੇ। ਔਰ ਇਹ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਜਿਹੜਾ ਗੁਆਂਢੀ ਮੁਲਕ ਹੈ, ਉਹ ਕੋਈ ਮੌਕਾ ਹੀ ਭਾਲਦਾ ਹੁੰਦਾ ਹੈ ਕਿਸੇ ਚੀਜ਼ ਵਾਸਤੇ। ਹੁਣ ਦੇਖੋ, ਇਹਨਾਂ ਨੂੰ I think Sandhu ਸਾਹਿਬ ਨੇ ਗੱਲ ਤੁਹਾਨੂੰ ਦੱਸਿਆ ਹੈ, ਜਿੰਨੇ ਸਾਨੂੰ ਅਸਲਾ ਮਿਲਿਆ ਹੈ ਜੋ ਪਾਕਿਸਤਾਨ ਭੇਜ ਰਹੀ ਹੈ, ਹੁਣ ਕੋਈ ਕਾਰਨ, ਕਿਸੇ ਕਾਰਨ ਵਾਸਤੇ ਭੇਜ ਰਹੀ ਹੈ ਨਾ। ਔਰ ਉਹ ਹੁਣ ਕੁਛ ਤਾਂ ਬਾਈ ਰੋਡ ਬੇਸ਼ੱਕ ਥੋੜ੍ਹੇ ਜਿਹੇ ਆ ਜਾਏ, ਲੇਕਿਨ ਮੈਜੋਰਿਟੀ ਆਉਂਦੀ ਹੈ ਡਰੋਨਸ ਰਾਹੀਂ। ਰੋਜ਼ ਦੋ ਜਾਂ ਤਿੰਨ ਡਰੋਨ ਆਉਂਦੇ ਨੇ, ਉਹ ਤਕਰੀਬਨ 3 ਕਿਲੋ ਵਜ਼ਨ ਇੱਕ ਡਰੋਨ ਚੱਕਦਾ ਹੈ। ਉਹਦੇ ਵਿੱਚ ਹਥਿਆਰ ਆਉਂਦੇ ਨੇ, ਉਹਦੇ ਨਾਲ ਐਮੂਨੀਸ਼ਨ ਆਉਂਦਾ ਹੈ, ਉਹਦੇ ਨਾਲ ਹੈਰੋਇਨ ਵੀ ਕਦੇ ਕਦੇ ਆਉਂਦੀ ਹੈ, ਉਹਦੇ ਨਾਲ ਬਣਾਉਟੀ ਪੈਸੇ ਵੀ ਭੇਜਦੇ ਨੇ ਤਾਂ ਕਿ ਗੜਬੜ ਕਰਾਉਣ ਦੀ ਉਹ ਕੋਸ਼ਿਸ਼ ਕਰਨ। ਸੋ ਇਹ ਸਭ ਕੁਝ ਚੱਲ ਰਿਹਾ ਹੈ। ਐਂਡ ਸਾਡੇ ਤਕਰੀਬਨ 1700 ਹਥਿਆਰ ਇਹਨਾਂ ਨੇ ਪਿਛਲੇ 2 ਮਹੀਨਿਆਂ 'ਚ ਪਕੜੇ ਨੇ ਸਾਡੀ ਫੋਰਸ ਨੇ। ਔਰ ਜਿਹੜੇ ਸਾਨੂੰ ਮਿਲ ਗਏ, ਜਿਨ੍ਹਾਂ ਨੂੰ ਸਾਨੂੰ ਨਹੀਂ ਮਿਲੇ, ਰੱਬ ਜਾਣਦਾ ਉਹ ਕਿੰਨੇ ਨੇ, ਕਿੱਥੇ ਚਲੇ ਗਏ ਔਰ ਕਿੱਥੇ ਗਏ ਨੇ। ਸੋ ਇਹ ਇਹਨਾਂ ਨੇ ਗੜਬੜ ਕਰਨੀ ਓ ਕਰਨੀ ਹੈ। ਔਰ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪੰਜਾਬ ਨੂੰ ਆਪਾਂ ਠੀਕ ਰੱਖੀਏ, ਕਿਉਂਕਿ ਅਸੀਂ ਤਾਂ ਗੁਆਂਢੀ ਮੁਲਕ ਹਾਂ। ਅਗਰ ਟੈਂਕ ਆਉਣਗੇ, ਪਹਿਲਾਂ ਪੰਜਾਬ 'ਚ ਆਉਣਗੇ। ਔਰ ਸਾਡੇ ਪਹਿਲਾਂ ਦੋ ਜੰਗ ਤਾਂ ਆਪਾਂ ਦੇਖ ਚੁੱਕੇ ਹਾਂ, ਕਿੰਨਾ ਆਪਾਂ ਹੋਰ ਨਹੀਂ ਆਪਾਂ ਇੱਥੇ ਖੂਨ, ਇੱਥੇ ਖਰਾਬਾ ਕਰਾਉਣਾ। ਜਦ ਜੰਗ ਹੁੰਦਾ ਹੈ, ਨੁਕਸਾਨ ਪੰਜਾਬ ਦਾ ਹੁੰਦਾ ਹੈ। ਇਹ ਵੀ ਅੱਜ ਦੇਖ ਲਓ, ਸਾਡੀ ਅੱਜ ਤੁਹਾਨੂੰ ਇਹਨਾਂ ਨੇ ਆਂਕੜੇ ਦੱਸੇ ਨੇ, ਇੰਡਸਟਰੀ ਬੰਦ ਪਈ ਹੈ। 4 ਲੱਖ ਬੰਦਾ ਸਾਡਾ ਛੱਡ ਕੇ ਚਲਾ ਗਿਆ ਲੁਧਿਆਣੇ ਤੋਂ ਆਪਣੇ ਘਰਾਂ 'ਚ, 1000 ਯੂਨਿਟ ਬੰਦ ਹੋ ਗਏ ਨੇ।
20 ਲੱਖ ਯੂਨਿਟ ਸੀ ਸਾਡੇ ਕੋਵਿਡ ਤੋਂ ਬਾਅਦ ਜਿਹੜੇ ਚਾਲੂ ਹੋਏ ਸੀ, ਹੁਣ ਅਸੀਂ 16 ਲੱਖ ਤੇ ਪਹੁੰਚ ਗਏ। ਯੂਨਿਟ ਹੀ ਬੰਦ ਹੋ ਗਏ। 20 ਲੱਖ ਲੇਬਰ, 20 ਲੱਖ ਲੇਬਰ ਸੀ, ਹੁਣ ਆਪਾਂ 14 ਲੱਖ ਤੇ ਪਹੁੰਚ ਗਏ, 16 ਲੱਖ ਤੇ। ਤੋ ਇਹ ਯੂਨਿਟਸ ਬੰਦ ਹੋ ਰਹੇ ਨੇ, ਉਹਦਾ ਮਤਲਬ ਸਾਡਾ ਟੈਕਸੇਸ਼ਨ ਬੰਦ ਹੋ ਰਿਹਾ, ਸਾਡਾ GST ਬੰਦ ਹੋ ਰਿਹਾ। ਪਹਿਲਾਂ ਹੀ GST ਨਹੀਂ ਦੇ ਰਹੇ। ਉਹ ਇਹਨਾਂ ਦਾ ਇੱਕ ਕਨਸਟੀਟਿਊਸ਼ਨਲ ਗਾਰੰਟੀ ਸੀ ਕਿ ਜਿਹੜੀ GST ਹੈ, ਹਰ ਤੀਜੇ ਮਹੀਨੇ ਤੁਹਾਨੂੰ ਜੋ ਤੁਹਾਡਾ ਹਿੱਸਾ ਹੁੰਦਾ ਹੈ, ਉਹ ਤੁਹਾਨੂੰ ਮਿਲਣਾ ਚਾਹੀਦਾ। ਮਾਰਚ ਤੋਂ ਨਹੀਂ ਦਿੱਤਾ। ਹੁਣ ਆ ਐਂਡ ਆਫ ਨਵੰਬਰ ਚ ਸਾਡਾ 13,000 ਕਰੋੜ ਸਾਡਾ ਪੈਂਡਿੰਗ ਪਿਆ ਹੈ, ਜਿਹੜਾ 30 ਨਵੰਬਰ ਨੂੰ ਉਹਨਾਂ ਨੇ ਸਾਨੂੰ ਦੇਣਾ, ਨਹੀਂ ਦੇ ਰਹੇ। ਸਾਡਾ RDF ਦਾ ਜਿਹੜਾ 1000 ਕਰੋੜ ਹੈ, ਉਹ ਵੀ ਕੱਟ ਲਿਆ। ਐਸੇ ਹੀ ਬੈਠੇ ਫੈਸਲਾ ਕਰੀ ਜਾਂਦੇ ਨੇ ਕਿ ਅਸੀਂ ਆਪਾਂ ਪਿੰਡਾਂ ਦੀ ਡਿਵੈਲਪਮੈਂਟ ਕਰਾਂਗੇ ਅਗਰ ਸਾਡੇ ਕੋਲ RDF ਦੇ ਫੰਡ ਹੈ, ਅਗਰ ਮੰਡੀ ਬੋਰਡ ਨਹੀਂ ਚਲਾ ਸਕਦੀ, ਲਿੰਕ ਰੋਡਾਂ ਟੁੱਟ ਜਾਣੀਆਂ, ਮੁਰੰਮਤ ਕੈਸੇ ਕਰਾਵਾਂਗੇ ਆਪਾਂ? ਸੋ ਇਹ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ। ਤੁਸੀਂ ਤਾਂ ਆਪਣਾ ਪੰਜਾਬ ਦਾ ਜੋਸ਼ ਦਿਖਾ ਦਿੱਤਾ, ਅਸੀਂ ਬਾਕੀ ਅਸੀਂ ਵੀ ਲੈ ਰਹੇ ਹਾਂ, ਅਸੀਂ ਵੀ ਕਰਾਂਗੇ ਉਹਨਾਂ ਦੇ ਨਾਲ ਗੱਲਬਾਤ ਕੇ, ਸਮਝ ਕੇ। ਲੇਕਿਨ ਆਹ ਜਿਹੜਾ ਤੁਹਾਡਾ ਜੋਸ਼ ਸੀ ਨਾ, ਇਹਨੇ ਉਹਨਾਂ ਨੂੰ ਸਿੱਧੇ ਰਾਹ ਤੇ ਲਿਆਉਣਾ ਹੈ। ਔਰ ਮੈਂ ਧੰਨਵਾਦੀ ਹਾਂ ਤੁਹਾਡਾ, ਤੁਸੀਂ ਵੀ ਔਖੇ ਹੋਏ ਹੋ, ਪਰ ਤੁਸੀਂ ਜਿਸ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਜੋ ਤੁਸੀਂ ਅੰਦੋਲਨ ਕੀਤਾ, ਜੋ ਤੁਹਾਡਾ ਹੱਕ ਹੈ, ਸਾਰਿਆਂ ਦਾ ਹੱਕ ਹੈ, ਮੇਰਾ ਵੀ ਹੱਕ ਹੈ। ਪਤਾ ਨਹੀਂ ਅਸੀਂ ਵੀ ਕਿੰਨੇ ਅੰਦੋਲਨ ਅਸੀਂ ਵੀ ਕੀਤੇ ਹੋਣੇ ਆ। ਮੇਰੀ 50 ਸਾਲ ਹੋ ਗਏ ਇਸ ਸਿਆਸੀ ਜ਼ਿੰਦਗੀ 'ਚ, ਕਿੰਨੇ ਅਸੀਂ ਧਰਨੇ ਕੀਤੇ ਹੋਣੇ ਆ, ਕਿੰਨੇ ਕੁਝ। ਇਹ ਸਾਡਾ ਲੋਕ ਰਾਜ ਇੱਕ ਹੱਕ ਹੈ। So we have no objection, ਉਹਦੇ ਕਿਸੇ ਨੂੰ ਆਬਜੈਕਸ਼ਨ ਨਹੀਂ। ਤਾਂ ਮੈਂ ਕਿਹਾ ਸੀ ਕਿ ਨੋ, ਅਸੀਂ ਇੰਟਰਫੇਅਰ ਨਹੀਂ ਕਰਾਂਗੇ, ਤੁਹਾਡਾ ਹੱਕ ਹੈ, ਤੁਸੀਂ ਕਰ ਸਕਦੇ ਹੋ ਜੋ ਕੁਝ ਕਰਨਾ ਚਾਹੁੰਦੇ ਹੋ। ਔਰ ਇਹਦਾ ਅਸਰ ਦਿੱਲੀ ਤੇ ਜ਼ਰੂਰ ਪੈ ਰਿਹਾ। ਸੋ ਮੈਂ ਇਹੀ ਆਪ ਨੂੰ ਕਹਿਣਾ ਚਾਹੁੰਦਾ ਸੀ ਕਿ ਇਹ ਪਾਰਟਨਰਸ਼ਿਪ ਹੈ ਤੁਹਾਡੀ ਕਿਸਾਨਾਂ ਦੀ ਔਰ ਸਾਡੀ ਗਵਰਨਮੈਂਟ। ਅਸੀਂ ਇੱਕ ਪਾਰਟਨਰ ਦੇ ਤੌਰ ਤੇ, ਦੋਸਤ ਦੇ ਤੌਰ ਤੇ ਅਸੀਂ ਇਸ ਨੂੰ ਲਗਾਉਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਤੁਸੀਂ ਵੀ ਬਚਾਉਣਾ ਚਾਹੁੰਦੇ ਹੋ, ਮੈਂ ਵੀ ਬਚਾਉਣਾ ਚਾਹੁੰਦਾ, ਅਸੀਂ ਸਾਰੇ ਬਚਾਉਣਾ ਚਾਹੁੰਦੇ ਹਾਂ। ਔਰ ਅਗਰ ਜਿਹੜੇ ਅਸੀਂ ਇਕੱਠੇ ਇਹ ਕਰਕੇ ਅੱਗੇ, ਉਹ ਮੈਨੂੰ ਕਹੀ ਜਾਂਦੇ ਨੇ, ਉਹ ਦਿਨ ਇੱਕ ਉਹਨਾਂ ਦਾ ਮਿਨਿਸਟਰ ਬੋਲਿਆ ਕਿ ਤੁਸੀਂ ਕਰਾ ਰਹੇ ਹੋ। ਮੈਂ ਕਿਹਾ, ਬਈ ਮੈਂ ਕੈਸੇ ਕਰਾ ਰਿਹਾ? ਕਹਿੰਦੇ, ਨੋ, ਤੁਸੀਂ ਕਰਾ ਰਹੇ ਹੋ। ਮੈਂ ਕਿਹਾ, ਜਰਾ ਤੁਹਾਡੇ ਕੋਲ ਐਨੀ ਏਜੰਸੀਜ਼ ਨੇ, ਉਹਨਾਂ ਨੂੰ ਪਤਾ ਨਹੀਂ ਕਿ ਕੈਸੇ ਹੋ ਰਿਹਾ ਇੱਥੇ ਅੰਦੋਲਨ ਜਾਂ ਪੰਜਾਬ ਦੇ ਵਿੱਚ ਕੀ ਗੜਬੜ ਚੱਲ ਰਹੀ ਹੈ। ਅਮਰਿੰਦਰ ਸਿੰਘ ਕਰਾ ਰਿਹਾ, ਮੈਂ ਜਾ ਕੇ ਉੱਥੇ ਭਾਸ਼ਣ ਦਿੰਦਾ ਕਿ ਸਾਰੇ ਤੁਸੀਂ ਧਰਨੇ 'ਚ ਬਹਿ ਜਾਓ। ਇਹ ਤਾਂ ਆਵਾਜ਼ ਉੱਠੀ ਹੈ ਲੋਕਾਂ ਦੀ। ਉਹ ਲੋਕਾਂ ਦੀ ਜਿਹੜੀ ਆਵਾਜ਼ ਉੱਠੀ ਹੈ, ਉਹ ਉਹਨਾਂ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੇ ਜਿਹੜੇ ਆਗੂ ਨੇ, ਉਹਨਾਂ ਨੇ ਅੱਗੇ ਚਲਾਈ ਹੈ। ਬਟ ਲੈਕ ਆਫ ਇਨਫੋਰਮੇਸ਼ਨ ਕਹਿ ਲਓ ਜਾਂ ਲੈਕ ਆਫ ਸੋਚ ਕਹਿ ਲਓ ਜਾਂ ਲੈਕ ਇਹ ਸੁਣਨਾ ਹੀ ਨਹੀਂ ਚਾਹੁੰਦੇ ਕਿ ਕੀ ਕਾਰਨ ਹੈ, ਤਾਂ ਇਹ ਗੱਲ ਬਣੀ ਹੈ।
ਤਾਂ ਮੈਂ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਕੀਤਾ ਹੈ ਔਰ ਜੋ ਸਮੱਸਿਆ ਹੈ ਸੂਬੇ ਦੀ, ਉਹ ਤੁਹਾਡੇ ਸਾਹਮਣੇ ਹੈ। ਅੱਜ ਅਗਰ ਸਾਡੇ ਟ੍ਰੇਨਸ ਨਹੀਂ ਚੱਲਣਗੇ, ਫਿਰ ਸਾਨੂੰ ਪ੍ਰੋਬਲਮ ਆ ਜਾਣੀ ਹੈ। ਇੱਕ ਤਾਂ ਯੂਰੀਆ ਪਹੁੰਚਣਾ ਹੈ, DAP ਪਹੁੰਚਣਾ ਹੈ, ਹੁਣ ਆਲੂ ਤਾਂ ਲੱਗ ਗਏ ਤਕਰੀਬਨ ਸਾਰੇ। ਫਿਰ ਸਾਨੂੰ ਆਪਣੀ ਜਿਹੜੇ ਗੋਡਾਊਨ ਭਰੇ ਹੋਏ ਨੇ, ਉਹ ਖਾਲੀ ਕਰਨੇ ਪੈਣਗੇ। PDS ਦਾ ਜਾਣਾ ਹੈ ਬਿਹਾਰ ਔਰ ਝਾਰਖੰਡ ਵਗੈਰਾ ਉਧਰਲੇ ਪਾਸੇ, ਔਰ ਫਿਰ ਜਦ ਖਾਲੀ ਹੋਊਗਾ ਤਾਂ ਫਿਰ ਆਪਣੇ ਜਿਹੜੀ ਹੁਣ ਮੰਡੀਆਂ ਦੇ ਵਿੱਚ ਪਈ ਹੈ, ਉਹ ਭਰਾਂਗੇ ਉਹ ਗੋਡਾਊਨ ਦੇ ਵਿੱਚ। ਤੋ ਇਹ ਕੋਲਾ ਹੈ, ਆਇਲ ਹੈ, ਮੇਰਾ ਖਿਆਲ ਸਭ ਕੁਝ ਹੀ ਬਾਈ ਟ੍ਰੇਨ ਹੀ ਜ਼ਿਆਦਾ ਆਉਂਦਾ ਹੈ। ਕਿੰਨਾ ਆਉਂਦਾ ਹੈ ਬਾਈ ਟਰੱਕ? ਥੋੜ੍ਹੇ ਹੀ ਨੇ ਟਰੱਕ। ਤੋ ਇਸ ਕਰਕੇ ਇਹ ਅਗਰ ਟ੍ਰੇਨ ਖੁੱਲ੍ਹ ਜਾਣ ਤੇ ਅੱਛਾ ਹੋਏਗਾ, ਆਪਣੇ ਪੰਜਾਬ ਵਾਸਤੇ ਅੱਛਾ ਹੋਏਗਾ, ਆਪਣੀ ਇੰਡਸਟਰੀ ਫਿਰ ਚਾਲੂ ਹੋ ਜਾਊਗਾ। ਸਾਰੀ ਇੱਕ ਯੂਨਾਈਟਿਡ ਹੈ, ਚਾਹੇ ਆਪਾਂ ਖੇਤੀਬਾੜੀ ਕਰੀਏ, ਚਾਹੇ ਇੰਡਸਟਰੀ ਕਰੀਏ, ਚਾਹੇ ਟ੍ਰੇਡ ਕਰੀਏ, ਵਪਾਰੀ ਹੁੰਦਾ ਹੈ, ਇਹ ਸਾਰਾ ਇੱਕ ਯੂਨਾਈਟਿਡ, ਸਾਡੀ ਜਿਹੜੀ ਤਾਕਤ ਸਾਰਿਆਂ ਨੂੰ ਜੋੜ ਕੇ ਹੀ ਬਣਦੀ ਹੈ ਸਾਡੀ। ਤੋ ਇਹ ਡਾਕਟਰ ਸਾਹਿਬ ਚਾਹੁੰਦੇ ਸੀ ਕਿ ਮੈਂ ਬੋਲਾਂ, ਮੇਰਾ ਤਾਂ ਬਸ ਇੰਨਾ ਹੀ ਸੀ ਕਿ ਮੇਰਾ ਦਿਲ ਇੰਨਾ ਹੀ ਭਰਿਆ ਹੋਇਆ ਜਿੰਨਾ ਤੁਹਾਡਾ ਭਰਿਆ ਹੋਇਆ, ਸਾਡੇ ਸਾਰਿਆਂ ਦਾ। ਸਾਡਾ ਟੋਟਲ ਸਾਨੂੰ ਤੁਹਾਡੇ ਨਾਲ 101% ਹਮਦਰਦੀ ਹੈ, because ਅਸੀਂ ਵੀ ਤੁਹਾਡੇ ਵਿੱਚੋਂ ਹੀ ਹਾਂ। ਐਂਡ ਮੈਂ ਆਸ ਕਰਦਾ ਕਿ ਇਹਦਾ ਕੋਈ ਆਪਾਂ ਹੁਣ ਕੱਢੀਏ ਹੱਲ, ਤਾਂ ਕਿ ਆਪਣੇ ਪੰਜਾਬ ਦਾ ਹੋਰ ਨੁਕਸਾਨ ਨਾ ਹੋਵੇ। ਹੋ ਗਿਆ ਜੋ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਇਸ ਨੂੰ ਸਹਿ ਲਾਂਗੇ। ਤਕਰੀਬਨ 40,000 ਕਰੋੜ ਦਾ ਸਾਡਾ ਇੰਡਸਟਰੀਅਲ ਲਾਸ ਹੀ ਹੈ ਔਰ ਹੋਰ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਟ੍ਰੇਡ ਵਗੈਰਾ ਰੁਕ ਜਾਂਦੀ ਹੈ। ਸੋ ਇਸ ਤੁਹਾਡੇ ਸਾਹਮਣੇ ਬਸ ਇਹ ਬੇਨਤੀ ਹੈ ਕਿ ਤੁਸੀਂ ਇਸ ਗੱਲ ਨੂੰ ਪ੍ਰਵਾਨ ਕਰੋ ਸਾਡਾ, ਔਰ ਕੋਈ ਨਾ ਕੋਈ ਜੋ ਤੁਹਾਡੀ ਹੋਰ ਕੋਈ ਪ੍ਰੋਬਲਮ ਨੇ, ਉਹ ਸਾਨੂੰ ਦੱਸ ਦਿਓ, ਅਸੀਂ ਤੁਹਾਡੀ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।